ਜੋ ਅੱਜ ਆਮ ਆਦਮੀ ਪਾਰਟੀ ਦੇ ਛੇ ਕੈਬਨਿਟ ਮੰਤਰੀ ਆ ਜਿਹੜੇ, ਉਹ ਅੱਜ ਮੁਕਤਸਰ ਵਿਖੇ ਪਹੁੰਚੇ ਸੀ ਪਹੁੰਚੇ ਸੀ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਨੂੰ ਲੈ ਕੇ ਮੁਕਤਸਰ ਵਿਖੇ ਜਿਹੜੇ ਛੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਪਹੁੰਚੇ ਸੀ, ਉੱਥੇ ਜਿੱਥੇ ਕਿ ਲੋਕਾਂ ਦਾ ਵੱਡਾ ਇਕੱਠ ਕੀਤਾ ਜਾਣਾ ਸੀ, ਤਾਂ ਉੱਥੇ ਇਕੱਠ ਨੂੰ ਲਿਆਉਣ ਦੇ ਲਈ, ਲੋਕਾਂ ਨੂੰ ਲਿਆਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਆ ਜਿਹੜੀ ਬੱਸਾਂ ਦੀ, ਜਿਹੜੀ ਰੋਡਵੇਜ ਬੱਸਾਂ ਉਹ ਵੱਡੀ ਗਿਣਤੀ ਦੇ ਵਿੱਚ ਲਿਆਂਦੀਆਂ ਗਈਆਂ। ਜੇਕਰ ਗੱਲ ਕੀਤੀ ਜਾਵੇ, ਪੰਜਾਹ ਦੇ ਕਰੀਬ ਜਿਹੜੀਆਂ ਰੋਡਵੇਜ ਬੱਸਾਂ ਸੀਗੀਆਂ ਮੁਕਤਸਰ ਦੇ ਵਿੱਚ ਲਿਆਂਦੀਆਂ ਗਈਆਂ। ਉਹਨਾਂ ਲੋਕਾਂ ਨੂੰ ਲਿਆਉਣ ਦੇ ਲਈ ਜੋ ਇਸ ਇਕੱਠ ਦੇ ਵਿੱਚ ਸ਼ਾਮਲ ਕੀਤੇ ਜਾਣੇ ਸੀ, ਤਾਂ ਉਹ ਲੋਕ ਇੱਕ ਬੱਸ ਦੇ ਵਿੱਚ ਸਿਰਫ ਤਿੰਨ ਤੋਂ ਚਾਰ ਜਣੇ, ਜੇ ਗੱਲ ਕੀਤੀ ਜਾਵੇ ਸੱਤ ਤੋਂ ਅੱਠ ਪਿੰਡਾਂ ਦੇ ਬੰਦੇ ਜਾਂ ਔਰਤਾਂ ਜਾਂ ਬੱਚਿਆਂ ਦੀ ਗੱਲ ਕੀਤੀ ਜਾਵੇ, ਜਿਹੜੇ ਨੌਜਵਾਨ ਸੀ ਉਹ ਆਏ ਨੇ। ਉਹ ਤੇਈ ਅੱਠ ਪਿੰਡਾਂ ਦੇ ਵਿੱਚੋਂ ਬੱਸ ਲੈ ਕੇ ਆਈ ਤਾਂ ਤੇਈ ਜਿਹੜੇ ਉਸ ਦੇ ਵਿੱਚ ਲੋਕ ਸੀ, ਤਾਂ ਉਸ ਦੇ ਵਿੱਚ ਔਸਤ ਢਾਲ ਦਿੱਤੀ ਜਾਵੇ ਤਿੰਨ ਕੁ ਦੀ ਗੱਲ ਕਰੀਬ ਹੈ। ਤਾਂ ਜਦੋਂ ਉੱਥੇ ਇੱਕ ਪੱਤਰਕਾਰ ਪਹੁੰਚਦਾ ਹੈ, ਤਾਂ ਉੱਥੇ ਪਹੁੰਚਣ ਤੇ ਉਸ ਪੱਤਰਕਾਰ ਨੂੰ ਤਿੰਨ ਜਿਹੜੇ ਲੋਕ ਮਿਲੇ ਆ, ਤਾਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਤਿੰਨ ਹੀ ਬੱਸ ਬੰਦੇ ਇਸ ਬੱਸ ਦੇ ਵਿੱਚ ਆਏ ਹਾਂ। ਤਾਂ ਦੇਖੋ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਦੌੜ ਦੇ ਵਿੱਚ ਲੱਗੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਵੱਡੇ ਪੱਧਰ ਤੇ ਖਤਮ ਹੋਵੇ, ਪਰ ਉਹ ਨਸ਼ਾ ਖਤਮ ਕਰਨ ਦੇ ਨਾਲ ਨਾਲ ਕਿਵੇਂ ਲੋਕਾਂ ਦੇ ਪੈਸੇ ਨੂੰ ਬਰਬਾਦ ਕਰ ਰਹੀ ਆ, ਇਹ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਤਿੰਨ ਲੋਕਾਂ ਦੀ ਖਾਤਰ ਆ ਜਿਹੜੀ ਰੋਡਵੇਜ਼ ਦੀ ਬੱਸ ਆ ਅੱਜ ਦੇਖਣ ਨੂੰ ਮਿਲੀ ਆ ਤਿੰਨ ਜਣਿਆਂ ਦੇ ਲਈ। ਅੱਜ ਜਿਹੜੀਆਂ ਲੋਕਾਂ ਦੀਆਂ ਜਿਹੜੀ ਸਮੱਸਿਆਵਾਂ ਨੇ, ਜਿਹੜੀਆਂ ਮੁਸ਼ਕਲਾਂ ਸੀ ਲੋਕਾਂ ਦੀਆਂ, ਲੋਕਾਂ ਨੇ ਮੁਸ਼ਕਲਾਂ ਹੱਲ ਕਰਾਉਣ ਦੇ ਲਈ ਸਰਕਾਰੀ ਦਰਬਾਰੇ ਜਾਣਾ ਹੁੰਦਾ ਜਾਂ ਕੰਮ ਧੰਦੇ ਕਰਾਉਣੇ ਹੁੰਦੇ ਆ, ਲੋ ਹੋਰ ਲੋਕਾਂ ਦੇ ਕੰਮ ਧੰਦੇ ਸੀ। ਜੇਕਰ ਗੱਲ ਕੀਤੀ ਜਾਵੇ ਜਿਹੜੀਆਂ ਬੀਬੀਆਂ ਨੂੰ ਅਧਾਰ ਕਾਰਡ ਤੇ ਜਿਹੜਾ ਬੱਸ ਕਿਰਾਇਆ ਜਿਹੜਾ ਫ੍ਰੀ ਕੀਤਾ ਗਿਆ, ਤਾਂ ਉਹ ਬੱਸਾਂ ਦੇ ਵਿੱਚ ਉਡੀਕਦੀਆਂ ਨਜ਼ਰ ਆਈਆਂ ਹੋਣਗੀਆਂ। ਇਹ ਰੋਡਵੇਜ ਬੱਸਾਂ ਅੱਜ ਆਮ ਆਦਮੀ ਪਾਰਟੀ ਦੇ ਉਹਨਾਂ ਛੇ ਮੰਤਰੀਆਂ ਦੇ ਲਈ ਪੰਜਾਹ ਦੇ ਕਰੀਬ ਬੱਸਾਂ ਦੀ ਜਿਹੜੀ ਗਿਣਤੀ ਆ ਉਹ ਲਗਾਈ ਗਈ ਸੀ ਮੁਕਤਸਰ ਦੇ ਵਿੱਚ, ਜਿਹੜੇ ਕਿ ਛੇ ਮੰਤਰੀ ਆਏ ਸੀ। ਤੁਹਾਨੂੰ ਦੱਸ ਦਈਏ ਕਿ ਪ੍ਰੋਫੈਸਰ ਬਲਜਿੰਦਰ ਕੌਰ, ਕਾਕਾ ਕੋਟੜਾ ਤੇ ਬੀਬੀ ਬਲਜੀਤ ਕੌਰ, ਹਰਦੀਪ ਸਿੰਘ ਡਿੰਪੀ ਢਿੱਲੋਂ ਉਹ ਵੀ ਇੱਥੇ ਮੌਜੂਦ ਸਨ ਤੇ ਹੋਰ ਵੀ ਮੰਤਰੀ ਜਿਹੜੇ ਇੱਥੇ ਆਏ ਸੀ। ਤਾਂ ਛੇ ਮੰਤਰੀਆਂ ਦਾ ਜਿਹੜਾ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਕਤਸਰ ਦੇ ਵਿੱਚ ਪ੍ਰਚਾਰ ਕੀਤਾ ਜਾਣਾ ਸੀ ਤੇ ਲੋਕਾਂ ਵੱਲੋਂ ਜਿਹੜਾ ਉਸ ਪ੍ਰਚਾਰ ਨੂੰ ਸੁਣਨ ਦੇ ਲਈ ਇੱਕ ਬੱਸ ਦੇ ਵਿੱਚ ਗਿਣਤੀ ਤਿੰਨ ਦੀ ਆਈ ਸੀ ਤੇ ਨਜ਼ਰ ਆਈ। ਉਹ ਮੀਡੀਆ ਦੇ ਸਾਹਮਣੇ ਵੀ ਆਈ, ਉਹ ਮੀਡੀਆ ਦੇ ਜ਼ਰੀਏ ਲੋਕਾਂ ਦੇ ਸਾਹਮਣੇ ਵੀ ਆਈ। ਵੱਡੀ ਗਿਣਤੀ ਦੇ ਵਿੱਚ ਜਿਹੜੀ ਅੱਜ ਕਿਤੇ ਨਾ ਕਿਤੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਜਿਹੜੀਆਂ ਰੋਡਵੇਜ ਬੱਸਾਂ ਲੋਕਾਂ ਦੇ ਲਗਾਈਆਂ ਗਈਆਂ ਸੀ ਤੇ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਉਹਨਾਂ ਬੱਸਾਂ ਨੂੰ ਇਸਤੇਮਾਲ ਨਹੀਂ ਕਰਾਂਗੇ ਜਦੋਂ ਸੱਤਾ ਦੇ ਵਿੱਚ ਆਵਾਂਗੇ, ਪਰ ਅੱਜ ਉਹ ਰੋਡਵੇਜ਼ ਦੀਆਂ ਬੱਸਾਂ ਵੀ ਨਜ਼ਰ ਆਈਆਂ, ਪਰ ਉਹਨਾਂ ਦੀ ਦੁਰਵਰਤੋਂ ਵੀ ਕੀਤੀ ਗਈ। ਇਹ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਕਿਹਾ ਗਿਆ ਜਿਹੜੇ ਲੋਕ ਉੱਥੇ ਪਹੁੰਚੇ ਸੀ, ਪਰ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਨਸ਼ਾ ਜਿਉਂ ਤੋਂ ਤਿਉਂ ਆ। ਜੇਕਰ ਗੱਲ ਕੀਤੀ ਜਾਵੇ, ਅੱਜ ਮੀਡੀਆ ਤੇ ਖਬਰਾਂ ਵੀ ਚੱਲ ਰਹੀਆਂ ਨੇ, ਉੱਥੇ ਨੌਜਵਾਨ ਵੀ ਆਏ, ਪਰ ਉਹਨਾਂ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਲਾਲਚ ਦੇ ਕੇ ਹੀ ਸਾਨੂੰ ਲਿਆਂਦਾ ਗਿਆ। ਤਾਂ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ। ਇਸ ਤੋਂ ਕੀ ਸਿੱਧ ਹੁੰਦਾ, ਇਹ ਲੋਕ ਨੇ ਜਿਹੜੇ ਬੜੇ ਅੰਦਾਜ਼ੇ ਲਾਉਂਦੇ ਨੇ ਕਿ ਆਮ ਆਦਮੀ ਪਾਰਟੀ ਦੀ ਹਾਲਤ ਹੈ ਜਿਹੜੀ ਉਹ ਕਿਵੇਂ ਦੀ ਨਜ਼ਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਸੀਂ ਇਸ ਨੂੰ ਲੋਕਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ, ਆਪਣੇ ਕਮੈਂਟ ਔਰ ਰਾਏ ਜਿਹੜੀ ਜ਼ਰੂਰ ਦੱਸੀ ਜਾਇਓ ਕਿ ਤੁਹਾਡੇ ਏਰੀਏ ਦੇ ਵਿੱਚ ਤੁਹਾਡਾ ਕੀ ਕਹਿਣਾ ਆਮ ਆਦਮੀ ਪਾਰਟੀ ਦੀ ਸਰਕਾਰ ਬਾਰੇ, ਜਿਹੜੀ ਆਮ ਆਦਮੀ ਪਾਰਟੀ ਵੱਡੇ ਵੱਡੇ ਵਾਅਦੇ ਦਾਅਵੇ ਕਰਕੇ ਆਈ ਸੀ, ਪਰ ਉਹ ਕਿਤੇ ਨਾ ਕਿਤੇ ਜਾਂ ਤਾਂ ਤਿੰਨ ਸਾਲਾਂ ਦੇ ਵਿੱਚ ਵਾਅਦੇ ਨਜ਼ਰ ਨਹੀਂ ਆਏ ਪੂਰੇ, ਚਾਹੇ ਆਮ ਆਦਮੀ ਪਾਰਟੀ ਅੱਜ ਫਲੈਕਸ ਬੋਰਡ ਲਗਾ ਰਹੀ ਹੈ। ਜੇਕਰ ਗੱਲ ਸਕੂਲ ਦੇ ਪਖਾਨਿਆਂ ਦੇ ਉਦਘਾਟਨਾਂ ਦੀ ਗੱਲ ਹੋਵੇ ਤੇ ਉਹਨਾਂ ਦੇ ਬੋਰਡਾਂ ਦੀ ਗੱਲ ਹੋਵੇ, ਪਰ ਅੱਜ ਜਿਹੜੀ ਨਵੀਂ ਮੁਹਿੰਮ ਆ ਜਿਹੜੀ ਇਕੱਤੀ ਮਈ ਤੱਕ ਪੰਜਾਬ ਆ ਜਿਹੜਾ ਨਸ਼ਾ ਮੁਕਤ ਕਰਨ ਦੀ ਗੱਲ ਹੈ, ਉਹ ਕਿਤੇ ਨਾ ਕਿਤੇ ਕਿਵੇਂ ਦੀ ਨਜ਼ਰ ਲੱਗ ਰਹੀ ਹੈ। ਇਸ ਨੂੰ ਖਬਰ ਨੂੰ ਸ਼ੇਅਰ ਕਰਿਓ ਔਰ ਆਪਣੀ ਰਾਏ ਔਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੀ ਜਾਇਓ। ਮੁਕਤਸਰ ਦੇ ਵਿੱਚ ਅੱਜ ਛੇ ਜਿਹੜੇ ਮੰਤਰੀ ਆਏ ਸੀ, ਉਹਨਾਂ ਦਾ ਦੌਰਾ ਸੀ, ਪਰ ਉੱਥੋਂ ਦੇ ਦੌਰੇ ਤੋਂ ਕਿਵੇਂ ਦਾ ਲੱਗਿਆ ਤੁਹਾਨੂੰ, ਕੀ ਨਜ਼ਰ ਸਾਹਮਣੇ ਆਇਆ, ਜੋ ਤਸਵੀਰਾਂ ਸਾਹਮਣੇ ਨਜ਼ਰ ਆਈਆਂ ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉੱਥੋਂ ਦੇ ਹਾਲਾਤ ਨੇ ਜਿਹੜੇ ਕੀ ਨੇ, ਤਾਂ ਉੱਥੇ ਸਾਡੇ ਪੱਤਰਕਾਰ ਵੀਰ ਪਹੁੰਚੇ ਹੋਏ ਸੀ, ਤਾਂ ਉਹਨਾਂ ਵੱਲੋਂ ਜੋ ਦੱਸਿਆ ਗਿਆ ਉਹ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਉੱਥੇ ਰੋਡਵੇਜ ਬੱਸਾਂ ਜ਼ਰੂਰ ਦੇਖਣ ਨੂੰ ਮਿਲੀਆਂ, ਪਰ ਲੋਕਾਂ ਦੀ ਗਿਣਤੀ ਘੱਟ ਨਜ਼ਰ ਆਈ ਹੈ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਮੋਹ ਆ ਉਹ ਲੋਕਾਂ ਤੋਂ ਭੰਗ ਹੁੰਦਾ ਨਜ਼ਰ ਆ ਰਿਹਾ। ਪਰ ਉਸ ਦੇ ਲਈ ਤੁਸੀਂ ਆਪਣੇ ਕਮੈਂਟ ਆ ਜਿਹੜੇ ਜ਼ਰੂਰ ਦੱਸਿਓ ਕਿ ਕਿਹੜੀਆਂ ਮੰਗਾਂ ਨੂੰ ਲੈ ਕੇ ਤੇ ਕਿਉਂ ਆ ਜਿਹੜਾ ਮੋਹ ਆ ਜਿਹੜਾ ਉਹ ਭੰਗ ਨਜ਼ਰ ਹੁੰਦਾ ਆ ਰਿਹਾ, ਕਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਕਿਤੇ ਨਾ ਕਿਤੇ ਫੇਲੀਅਰ ਨਜ਼ਰ ਆ ਰਹੀ ਹੈ। ਜਿਹੜੀ ਸਰਕਾਰ ਨਸ਼ਾ ਮੁਕਤ ਕਰਨ ਦੀਆਂ ਗੱਲਾਂ ਕਰ ਰਹੀ ਹੈ, ਪਰ ਕੀ ਉਹ ਨਸ਼ਾ ਮੁਕਤ ਹੋਵੇਗਾ ਪੰਜਾਬ? ਪੰਜਾਬ ਹੋਵੇਗਾ ਤਾਂ ਕਿਵੇਂ ਹੋਵੇਗਾ? ਪਰ ਕਿਉਂ ਲੋਕਾਂ ਨੂੰ ਉਸ ਤੋਂ ਉਮੀਦ ਨਹੀਂ ਹੈ? ਕਿਉਂ ਉਹਨਾਂ ਦੀ ਕੋਸ਼ਿਸ਼ ਹੈ ਜਿਹੜੀ ਲੋਕਾਂ ਨੂੰ ਨਾਕਾਮ ਹੈ ਜਿਹੜੀ ਨਜ਼ਰ ਹੁੰਦੀ ਆ ਰਹੀ ਹੈ ਕਿ ਕਿਉਂ ਨਹੀਂ ਜਿਹੜਾ ਨਸ਼ਾ ਬੰਦ ਹੋ ਸਕਦਾ? ਇਸ ਬਾਰੇ ਵੀ ਤੁਸੀਂ ਆਪਣੀ ਰਾਏ ਆ ਜਿਹੜੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪਰ ਆਮ ਆਦਮੀ ਪਾਰਟੀ ਆਪਣੇ ਕੀਤੇ ਹੋਏ ਵਾਅਦਿਆਂ ਤੋਂ ਕਿਤੇ ਨਾ ਕਿਤੇ ਭੁੱਲੀ ਹੈ ਤੇ ਇਸੇ ਕਰਕੇ ਲੋਕ ਆ ਜਿਹੜਾ ਉਹਨਾਂ ਦਾ ਵਿਰੋਧ ਕਰ ਰਹੇ ਆ। ਵੱਡੇ ਪੱਧਰ ਤੇ ਵਿਰੋਧ ਦੇਖਣ ਨੂੰ ਮਿਲਿਆ। ਜੇਕਰ ਗੱਲ ਕੱਲ੍ਹ ਫਰੀਦਕੋਟ ਦੀ ਕੀਤੀ ਜਾਵੇ ਤਾਂ ਉੱਥੇ ਵੀ ਤਿੰਨ ਮੰਤਰੀ ਡਾਕਟਰ ਬਲਜੀਤ ਕੌਰ ਔਰ ਲਾਲਜੀਤ ਭੁੱਲਰ ਔਰ ਤਰਨ ਮੰਤਰੀ ਜਿਹੜੇ ਆਏ ਹੋਏ ਸੀ, ਉਹਨਾਂ ਦੀ ਪੰਚਾਇਤ ਮੰਤਰੀ ਸੀ, ਉਹ ਵੀ ਇੱਥੇ ਪਹੁੰਚੇ ਸੀ, ਤਾਂ ਉੱਥੇ ਵੀ ਕਿਸਾਨਾਂ ਵੱਲੋਂ ਜਿਹੜਾ ਵੱਡੇ ਪੱਧਰ ਤੇ ਵਿਰੋਧ ਕੀਤਾ ਗਿਆ। ਵਿਰੋਧ ਕਰਨ ਤੋਂ ਬਾਅਦ ਆ ਜਿਹੜਾ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਥੋਂ ਤੱਕ ਕਿ ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਆ ਜਿਹੜਾ ਉਹ ਪੁਲਿਸ ਲਾਈਨ ਦੇ ਵਿੱਚ ਲਿਜਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਜਦੋਂ ਮੰਤਰੀ ਚਲੇ ਜਾਂਦੇ ਆ ਤਾਂ ਉਸ ਤੋਂ ਬਾਅਦ ਕਾਫੀ ਹਿਰਾਸਮੈਂਟ ਦਾ ਜਿਹੜਾ ਨਜ਼ਰ ਆਇਆ ਸੀ ਕਿ ਉਹਨਾਂ ਨੂੰ ਹਿਰਾਸਮੈਂਟ ਦਾ ਸਾਹਮਣਾ ਕਰਨਾ ਪਿਆ ਸੀ। ਇਹ ਚੀਜ਼ਾਂ ਨੂੰ ਲੈ ਕੇ ਕਿਸਾਨ ਕਿਤੋਂ ਨਾ ਕਿਤੇ ਨਾ ਖੁਸ਼ ਨਜ਼ਰ ਆ ਰਹੇ ਆ। ਇਕੱਲੇ ਕਿਸਾਨਾਂ ਦੀ ਗੱਲ ਨਹੀਂ, ਗਰੀਬ ਤਬਕਾ, ਮਜ਼ਦੂਰ ਤਬਕਾ ਵੀ ਜਿਹੜਾ ਕਿਤੇ ਨਾ ਕਿਤੇ ਨਜ਼ਰ ਜਿਹੜਾ ਇਹਨਾਂ ਦੇ ਸਾਹਮਣੇ ਆ, ਜਿਹੜਾ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਅੱਜ ਕੱਲ੍ਹ ਦੇਖਣ ਨੂੰ ਮਿਲਦੀਆਂ ਨੇ, ਉਸ ਤੋਂ ਜਿਹੜਾ ਮਜ਼ਦੂਰ ਵਰਗ ਜੇਕਰ ਗੱਲ ਕੀਤੀ ਜਾਵੇ, ਗਰੀਬ ਲੋਕਾਂ ਦੀ ਗੱਲ ਕੀਤੀ ਜਾਵੇ, ਤਾਂ ਉਹ ਕਿਤੇ ਨਾ ਕਿਤੇ ਨਾ ਖੁਸ਼ ਨਜ਼ਰ ਆ ਰਿਹਾ। ਪਰ ਇਸ ਸਭ ਨੂੰ ਸਾਂਝਾ ਜ਼ਰੂਰ ਕਰਿਓ ਔਰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੀ ਜਾਇਓ। ਸੋ ਤੁਸੀਂ ਆਪਣੀ ਕਮੈਂਟ ਬਾਕਸ ਦੇ ਵਿੱਚ ਰਾਏ ਲਿਖੋਗੇ, ਅਸੀਂ ਤੁਹਾਡੇ ਮੈਸੇਜ ਆ ਜਿਹੜੇ, ਤੁਹਾਡੇ ਸੁਝਾਅ ਉਹ ਲੋਕਾਂ ਤੱਕ ਜ਼ਰੂਰ ਪਹੁੰਚਾਵਾਂਗੇ ਜੀ।